ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਲੂ ਪੱਟਦੇ ਆ ਜੀ, ਪਟਾਈ ਚੱਲਦੀ ਆ। ਤਰੀਕ ਹੈਗੀ ਅੱਜ 16 ਤਰੀਕ। ਇਹ ਝੋਨੇ ਵੱਢ ਸੀਗੇ ਜੀ, ਇੱਥੋਂ ਪਟਾਈ ਕਰਦੇ ਆ। ਇੱਕ ਟਰਾਲੀ ਹੁਣੇ ਕੱਢ ਕੇ ਆਏ ਆ, ਉਹ ਰਾਹ ਦੇ ਉੱਪਰ ਲਾ ਕੇ ਆਏ ਆ। ਆਹ ਆਪਣਾ ਟਰੈਕਟਰ ਨਾਲ ਸੁਪਰ ਨਾਲ ਟੋਚਨ ਪਾ ਕੇ। ਉਹ ਇੱਕ ਉੱਧਰ 4x4 ਵਾਲੀ ਲੋਡ ਕਰਾਉਂਦੇ ਬਾਪੂ। ਇੱਧਰ ਚੱਲਦਾ ਪਿਆ ਜੀ 600 ਵਾਲੀ, ਕਰਨੀ ਗੱਡੀ ਲੋਡ। ਆਹ ਆਪਣਾ ਨਵਾਂ ਮਾਰਕਾ ਹੈ ਜੀ, ਐਤਕੀਂ ਬਦਲਿਆ ਥੋੜ੍ਹਾ ਡਿਜ਼ਾਈਨ। NF ਆਹ ਥੱਲੇ ਲਿਖਿਆ ਸਿੰਘ ਨਿੱਝਰ, ਜਲੰਧਰ, 97795660। ਆਹ ਸਾਈਜ਼ ਨਿਕਲਦਾ ਜੀ, ਤਾਂ ਸੋਹਣਾ। ਥੋੜ੍ਹਾ ਜਿਹਾ ਇੱਥੇ ਪਾਣੀ ਦੀ ਕਮੀ ਰਹਿ ਗਈ ਸੀ। ਇਹ ਡਿੱਗਰ ਨਾਲੇ ਪੱਟਦੇ ਆ ਜੀ। ਕਈਆਂ ਦੇ ਪਿਛਲੀ ਵੀਡੀਓ ਦੇ ਭਾਈਆਂ ਦੇ ਕਮੈਂਟ ਵੀ ਆਏ ਸੀ ਵੀ ਇੱਕ ਭਾਜੀ ਦਾ ਵੀ ਡਿੱਗਰ 'ਚ ਬੇਲ ਨਹੀਂ ਫਸਦੀ। ਇਹ ਭਾਜੀ ਦੂਆ ਵੱਡਾ ਹੈ ਆਪਣਾ, ਇਹ ਰਾਮਾ ਜੰਡੂ ਵਾਲਾ, ਉਹਦੇ 'ਚ ਪੱਤੀ ਨਹੀਂ ਹੈਗੀ ਗੱਭੇ, ਵੱਡਾ ਡਿੱਗਰ ਆ 30 ਇੰਚ ਵਾਲਾ। ਹਾਂਜੀ, ਉਹਦੇ ਨਾਲ 30 ਇੰਚ ਵਾਲੇ ਪੱਟੀ ਜਾਈਦੇ ਤੇ ਉਹ 'ਚ ਬੇਲ ਨਹੀਂ ਫਸਦੀ, ਉਹਦੇ 'ਚ ਐਂਗਲ ਨਹੀਂ ਹੈਗਾ ਉੱਤੇ। ਤੇ ਇਹ ਜਿਹੜਾ 26 ਵਾਲਾ ਆ, ਇਹ ਵੀ ਜਲੰਧਰ ਵਾਲਿਆਂ ਦਾ ਆ। ਇਹ ਜਿੱਦਾਂ ਆਪਾਂ ਕਹਿ ਲਓ ਵੀ ਉਹਨਾਂ ਤੋਂ ਪੱਤੀ ਨਹੀਂ ਲਵਾਈ ਹੈਗੀ ਵਿੱਚ, ਥੱਲੇ ਤੇ ਹੈਗਾ ਖੁੱਲ੍ਹਾ ਆ ਇਹ। ਤੁਹਾਨੂੰ ਦਿਖਾਉਣਾ ਵੀ ਵਿੱਚ ਨਹੀਂ, ਬੇਲ ਨਹੀਂ ਫਸਦੀ ਹੈਗੀ, ਬਹੁਤ ਸੋਹਣਾ ਚੱਲਦਾ। ਦੇਖੋ ਆਹ ਬੇਲ ਸਾਰੀ ਬੇਲ ਦੀ ਬੇਲ ਆ, ਸਿੱਟ ਕੇ ਗਿਆ ਤੇ ਆਹ ਵਿੱਚ ਥੱਲੇ ਆਲੂ ਆ। ਕੱਚੀ ਪਟਾਈ ਕਰਕੇ ਥੋੜ੍ਹੀ ਜਿਹੀ ਛਿੱਲ ਕੱਚੀ ਕਰਕੇ ਥੋੜ੍ਹੀ ਜਿਹੀ ਮਿੱਟੀ ਨਾਲ ਰੱਖੀ ਜਾਂਦੇ ਆ ਵੀ ਥੋੜ੍ਹੀ ਥੋੜ੍ਹੀ ਮਿੱਟੀ ਵੀ ਨਾਲ ਰਹਿ ਜਾਵੇ, ਵੀ ਛਿੱਲ ਨਾ ਹੋਵੇ। ਛਿੱਲਣ ਤੇ ਫਿਰ ਇਤਰਾਜ਼ ਕਰਦੇ ਆ, ਦੂਰ ਜਾਂਦਾ ਆਲੂ, ਕਹਿੰਦੇ ਖਰਾਬ ਹੁੰਦਾ। ਤੇ ਇੱਦਾਂ ਇਹਦੇ ਨਾਲ ਤਾਂ ਹੁਣ ਥੋੜ੍ਹੀ ਮਿੱਟੀ ਰੱਖ ਕੇ ਕਰੀ ਜਾਂਦੇ ਤੇ ਛਿੱਲ ਨਹੀਂ ਹੁੰਦਾ। ਲੇਬਰਾਂ ਵੀ ਸਗੋਂ ਖੁਸ਼ ਰਹਿੰਦੀਆਂ, ਰੰਬੇ ਨਾਲ ਇੰਨਾ ਨਹੀਂ ਪੱਟ ਹੁੰਦਾ। ਹੁਣ ਅੱਜ 610 ਦੀ ਗੱਡੀ ਆ ਤੇ ਦੋ ਲੇਬਰਾਂ ਆਪਣੇ ਕੋਲ, 50 ਕੁ ਜਾਣੇ ਹੈਗੇ ਅੱਜ। ਇਹ ਨਹੀਂ ਕਰ ਦੇਣਾ ਹਜੇ, ਲੋਈ ਲੋਈ ਆ, ਟਾਈਮ ਤਾਂ ਹਲੇ ਕੁਛ ਨਹੀਂ ਹੋਇਆ, 4:30 ਦਾ ਟਾਈਮ ਹੋਇਆ ਹਲੇ। ਆਹ ਬੇਲਾਂ ਦੇਖੋ ਤੁਸੀਂ, ਇਹ ਵੀ ਡਿੱਗਰ ਹੈਗਾ ਖੁੱਲ੍ਹਾ ਆਪਣਾ, ਬੇਲਾਂ ਦਾ ਨਹੀਂ ਕੋਈ ਟੈਨਸ਼ਨ ਇਹਨੂੰ, ਸਾਰੀ ਦੀ ਸਾਰੀ ਬੇਲ ਖੜ੍ਹੀ, ਬੇਲ ਚੱਕਦਾ, ਇੱਦਾਂ ਦੀ ਬੇਲ ਆ। ਕੋਰਾ ਬਹੁਤ ਪੈਂਦਾ ਜੀ, ਦੇਖੋ ਕੋਰੇ ਨੇ ਕਿੱਦਾਂ ਤੋਂ ਕੀਤਾ ਨੁਕਸਾਨ। ਇਹ ਚਲੋ ਹੁਣ ਵੱਡੇ ਹੋ ਗਏ ਸੀ, ਪੱਟਣ ਕਰਕੇ ਨਹੀਂ ਇਹਨਾਂ ਤੇ ਕੋਈ ਹੱਲ ਸਮਾਧਾਨ ਕੀਤਾ, ਪਾਣੀ ਪੂਣੀ ਨਹੀਂ ਛੱਡਿਆ। ਉੱਦਾਂ ਆਪਣੇ ਜਿਹੜੇ ਬਾਕੀ ਆ ਦੋਆਂ 'ਤੇ ਤਾਂ ਪਾਣੀ ਆਪਾਂ ਛੱਡਿਆ, ਸਪਰੇਆਂ ਵੀ ਇੱਕ ਇੱਕ ਦੋ ਦੋ ਕਰ ਦਿੱਤੀਆਂ। ਇਹਨਾਂ ਨੂੰ ਵੀ ਹੁਣ ਪਤਾ ਸੀ ਵੀ ਨਹੀਂ ਲੋੜ ਹੈਗੀ ਕਰਨ ਦੀ ਕੋਈ ਸਮਾਧਾਨ, ਫਿਰ ਪੱਟਣੇ ਕਰਕੇ ਨਹੀਂ ਸੀ ਕੀਤਾ।
ਉਹ ਪਿੱਛੇ ਆ ਨਾਲ ਹੀ ਉੱਪਰ, ਉਹਨਾਂ 'ਚ ਕਣਕ ਬੀਜ ਦਿੱਤੀ ਹੈ ਜੀ ਉੱਪਰਲਿਆਂ 'ਚ, ਉਹ ਮੋਟਰ ਦੇ ਕੋਲ ਉੱਪਰਲੇ ਖੇਤਾਂ 'ਚ। ਇਹਨਾਂ 'ਚ ਵੀ ਹੁਣ ਕਣਕ ਹੀ ਕਰ ਦਿੰਦੇ ਆ ਜੀ, ਦੇਖਦੇ ਆ। ਤੁਹਾਨੂੰ ਡਿੱਗਰ ਦਿਖਾਉਣੇ ਚੱਲਦਾ ਹੁਣ। ਗਿਣਦਾ ਗਿਣਦਾ, ਰੁਕ ਜਾ, ਗਿਣਨੇ ਪੈਣੇ ਆ। ਬੱਚੇ ਬੈਠੇ ਹੋਏ ਆ ਬੋਰੀਆਂ ਤੇ ਨਿੱਕੇ ਨਿੱਕੇ। ਆਹ ਵੇਖੋ ਤੁਸੀਂ, ਬੇਲ ਚੰਗੀ ਠੋਕ ਕੇ ਆ, ਇਹਦੇ ਵੀ ਆਪਣੇ ਟਾਇਰ ਦੇ ਗੱਭੇ ਗੱਭੇ ਤੱਕ ਆਉਂਦੀ ਹੈ। ਆਹ ਇਹਦੇ 'ਚ ਗੱਭੇ ਹੁਣ ਪੱਤੀ ਹੈ ਨਹੀਂ ਜੀ ਕੋਈ। ਉਹ ਪੱਤੀ ਜਿਹੜੀ ਹੁੰਦੀ ਸੀ, ਆਹ ਹੁਣ ਚਲੋ ਪਿੱਛੇ ਆ, ਉਹ ਮੂਹਰਲੀ ਪੱਤੀ ਉੱਪਰ ਆ ਗੇਅਰ ਵਾਲੀ। ਖੁੱਲ੍ਹਾ ਹੀ ਆ ਕੰਮ, ਫਿਰਦਾ ਚੱਕ ਚੱਕ ਕੇ ਬਾਹਰ ਹੁਣ ਪੂਰਾ। ਜਿਹੜਾ ਦੂਜਾ ਆਪਣਾ ਰਾਮਾ ਜੰਡੂ ਵਾਲਾ, ਉਹ ਤਾਂ ਬਿਲਕੁਲ ਹੀ ਖੁੱਲ੍ਹਾ, ਉਹਦੇ 'ਚ ਤਾਂ ਹੈ ਹੀ ਨਹੀਂ, ਉਹ ਗੱਭੇ ਵੀ ਪੱਤੀ ਹੈ ਨਹੀਂ ਗੀ ਤੇ ਮੂਹਰੇ ਵੀ ਹੈ ਨਹੀਂ ਗੀ। ਇਹਦੇ ਚਲੋ ਮਜ਼ਬੂਤੀ ਕਰਕੇ ਹੈਗੀ, ਪਰ ਹੈਗਾ ਇਹ ਵੀ ਇੱਕ ਨੰਬਰ ਹੈ ਚੰਗਾ। ਇਹ ਜਲੰਧਰ ਬਣਿਆ ਗੁਰੂ ਨਾਨਕ ਵਾਲਿਆਂ ਨੇ। ਇਹ ਸੈੱਟ ਆਪਣਾ 26 ਤੇ ਆਇਆ, ਇਹ ਜੌਨ ਡੀਅਰ 5210। ਉਹ ਦੂਜਾ 3630 4x4 ਕੀਤਾ 30 ਤੇ, ਉਹਦੇ ਪਿੱਛੇ 30 ਤੇ ਚੱਲਦਾ। ਹੁਣ ਲੱਗ ਗਿਆ ਜੀ ਇੱਕ, ਦੋ। ਇੱਕ ਦੋ ਦਿਨ ਹੋ ਗਿਆ ਹੁਣ ਬੱਦਲ ਕਰਕੇ ਥੋੜ੍ਹਾ ਕੋਰਾ ਘੱਟ ਪਿਆ, ਅੱਜ ਵੀ ਹਵਾ ਨਹੀਂ ਚੱਲਦੀ ਹੈਗੀ, ਸ਼ਾਇਦ ਬਚਾਅ ਹੋਈ ਜਾਵੇ। ਚਾਰ ਕੁ ਦਿਨ ਤਾਂ ਵੀ ਇੰਨਾ ਕੁ ਜ਼ਿਆਦਾ ਕੋਰਾ ਪਿਆ ਵੀ ਜਿੱਦਾਂ ਕਹਿ ਲਓ ਬਰਫ਼ ਵਾਲਾ ਹੀ ਕੰਮ ਸੀਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਆਹ ਪਲਾਟ ਦਾ ਦੂਜਾ ਦਿਨ ਆ ਜੀ ਪਟਾਈ ਦਾ। ਇਹ ਅੱਜ ਇਹਦੀ ਸਮਾਪਤੀ ਹੋ ਜੂਗੀ ਜੀ ਝੋਨੇ ਵਾਲੇ ਦੀ ਆਪਣੇ ਕੋਲ। ਇਹ ਆਪਾਂ ਦੂਜੀ ਟਰਾਲੀ ਹੁਣ ਲੱਦਦੇ ਆ ਜੀ ਇੱਥੇ। ਇੱਕ ਟਰਾਲੀ ਪਹਿਲਾਂ ਕੱਢ ਕੇ ਆਏ, ਉਹ ਰਾਹ ਤੇ ਖੜੀ, ਜਿੱਦਾਂ ਕੱਲ੍ਹ ਵਾਂਗੂ ਕੱਲ੍ਹ ਵੀ ਇੱਦਾਂ ਗਈ। ਉਹ ਰਾਹ ਤੇ ਖੜੀ ਕਰ ਦਿੱਤੀ ਆ ਜੀ। 300 ਗੱਟਾ ਹੋ ਗਿਆ ਉਹਦੇ 'ਚ ਲੋਡ। ਤੇ ਹੱਲੇ ਆ ਰਹਿੰਦਾ ਆ ਲੋਡ ਕਰਨ ਵਾਲਾ। 600 ਦੀ ਗੱਡੀ ਕੱਲ੍ਹ ਸੀ, 600 ਦੀ ਅੱਜ ਆ। ਚੰਗਾ ਸੋਹਣਾ ਨਿਕਲ ਜਾਂਦਾ ਜੀ, ਉੱਦਾਂ 225 ਦੀ ਔਸਤ। ਹੁਣੇ ਲਾਉਂਦੇ ਸੀ ਹਿਸਾਬ ਵੀ 225 ਦੀ ਔਸਤ ਨਿਕਲਦੀ ਆ। ਚੰਗਾ ਮਾਲ ਵੀ ਚੰਗਾ ਸੋਹਣਾ। ਤੁਹਾਨੂੰ ਦਿਖਾਉਂਦੇ ਆ।
दिन नहि छै, फोन करि सकै छी। नहि घसेबै। काम करै लिए आयल छियै।
ਹੈਗਾ ਥੋੜਾ ਜਿਹਾ ਗਿੱਲਾ ਹੀ ਕੱਤਾ ਇਹ।
काम करबै तबे ने जेबै ओहिठिना, तऽ केना तो लगा।
ਇਹ ਮੰਡੀ ਲੈ ਜਾਵਾਂਗੇ ਹੁਣ ਗੱਡੀ, ਉੱਥੇ ਮੰਡੀ ਲੋਡ ਕਰਾਂਗੇ। ਇੱਥੋਂ ਪਹਿਲਾਂ ਖੇਤ ਚੋਂ ਟਰਾਲੀ 'ਚ ਕਰ ਲਈਦੀ ਆ। ਉਹ ਗੱਡੀਆਂ ਵੱਡੀਆਂ ਆਉਂਦੀਆਂ ਹੁਣ, 14 ਚੱਕੀਆਂ ਜਾਂ 12 ਚੱਕੀਆਂ, ਉਹਨਾਂ 'ਚ ਉੱਥੇ ਮੰਡੀਓਂ ਲੋਡ ਕਰ ਦਈਦੀ। ਆਪਣੇ ਇੱਥੇ ਕੋਲ ਹੀ ਮੰਡੀ ਹੈ ਜੀ। ਅੱਜ ਤਾਂ ਥੋੜਾ ਟਾਈਮ ਨਾਲ ਹੀ ਆ, ਕੱਲ੍ਹ ਜ਼ਿਆਦਾ ਲੇਟ ਹੋ ਗਿਆ। ਅੱਜ ਤਾਂ ਇਸ ਟਾਈਮ ਹੋਇਆ ਜੀ, 5:30 ਹੋਏ ਆ। ਡਿੱਗਰ ਵੀ ਡਾਊਨ ਨੇ ਸਾਫ਼ ਸੂਫ ਕਰਕੇ ਕਰ ਦਿੱਤਾ ਖੜਾ। ਇਹ ਡਿੱਗਰ ਦੇ ਕਰਕੇ ਟਾਈਮ ਨਾਲ ਥੋੜੇ ਵਿਹਲੇ ਹੋ ਜਾਈਦਾ ਜੀ, ਨਹੀਂ ਤਾਂ ਰੰਬੇ ਨਾਲ ਤਾਂ ਅੱਗੇ ਰੰਬੇ ਨਾਲ ਹੀ ਪੱਟਦੇ ਤਾਂ ਬਹੁਤ ਔਖਾ ਹੋ ਜਾਂਦਾ ਸੀ। ਹੁਣ ਤਾਂ ਚਲੋ ਮਾਲ ਵੱਧ ਵੀ ਕਈ ਵਾਰੀ ਪੱਟ ਹੋ ਜਾਂਦਾ ਵੀ ਇੰਨੀ ਟੈਨਸ਼ਨ ਨਹੀਂ ਰਹਿੰਦੀ। ਨਹੀਂ ਤਾਂ ਕਈ ਵਾਰੀ ਸਾਲਾ ਇਦਾਂ ਹੋ ਜਾਂਦਾ ਸੀ ਅੱਗੇ ਵੀ ਉਨੀ ਉਨੀ ਕਿਸੇ ਤੋਂ ਲੈ ਕੇ ਆਉਣੀ, ਕਿੱਦਾਂ ਲੈ ਕੇ ਆਉਣੀ। ਆਹ ਸਿਸਟਮ ਹੈ ਜੀ, ਖੁੱਲ੍ਹਾ ਜੁਗਾੜ ਇਹਦੇ 'ਚ। ਗੇਅਰ ਬਾਕਸ ਉੱਤੇ ਆ ਗਿਆ। ਇਹ ਪਹਿਲੇ ਤੇ ਗੇਅਰ ਬਾਕਸ ਥੱਲੇ ਹੁੰਦਾ ਸੀ, ਇਸ ਕਰਕੇ ਗੇਅਰ ਬਾਕਸ ਉੱਤੇ ਹੋਣ ਨਾਲ ਹੁਣ ਥੱਲੇ ਜਗ੍ਹਾ ਪੂਰੀ ਆ। ਇੱਕ ਨੰਬਰ ਚੱਲਦਾ ਹੁਣ। ਇਹਦੇ 'ਚ 36 ਦੀ ਤਾਂਗ ਲੱਗਦੀ ਹੈ ਜੀ। 160 ਗੱਟੇ ਇਹਦੇ 'ਚ ਲੋਡ ਹੋ ਗਿਆ, 250 ਤਕਰੀਬਨ ਹੋ ਜਾਣੇ। ਆਹ ਥੋੜਾ ਜਿਹਾ ਇੱਧਰ ਪਾਏ ਕਣਕ ਚੋਂ ਗੁਆਂਢੀਆਂ ਟੁੱਟ ਕੇ ਪਾਣੀ ਪੈ ਗਿਆ ਸੀ। ਉਹ ਮੁੰਡਾ ਹੁਣ ਕਹੀ ਨਾਲ ਇੱਥੇ ਓਨਾ ਕੁ ਪੱਟ ਦਿੰਦਾ। ਆਹ ਨਾਲੋਂ ਕਹੀ ਨਾਲ ਦੂਜਾ ਪੈ ਗਿਆ ਸੀ ਕਣਕ ਚੋਂ ਪਾਣੀ ਇੱਕ ਦਿਨ। ਪੈ ਤਾਂ ਚਾਰ ਕੁ ਸਿਆੜਾਂ ਸੀ, ਬਾਕੀ ਚਲੋ ਡਿੱਗਰ ਨਾਲ ਪੱਟ ਹੋ ਗਿਆ। ਇੱਥੇ ਹੁਣ ਟਰੈਕਟਰ ਸਲਿੱਪ ਕੱਢਦਾ ਸੀ, ਗਿੱਲਾ ਜ਼ਿਆਦਾ ਸੀ। ਵੜ ਤਾਂ ਜਾਣਾ ਸੀ ਪਰ ਚਲੋ ਆਲੂ ਦੱਬ ਹੋ ਜਾਣੀ ਸੀ ਥੱਲੇ।
ਲਾਈਨ ਲਾਉਂਦੇ ਲੰਬੀ 20-25 ਦੀ।
ਭਾਈ, ਓ ਭਾਈ।
ਕਿਸੇ ਨਾਲ ਲੜ ਪਿਆ, ਕਹਿੰਦਾ ਵੱਢ ਦੇਣਾ ਅੱਜ, ਕਹੀ ਨਾਲ ਚੱਕ ਦੇਣਾ ਕਹਿੰਦਾ, ਟਿੱਚਰਾਂ ਕਰਦਾ ਉਹਨੂੰ, ਹੱਸਦਾ ਮੁੰਡਾ ਵਿਚਾਰਾ। ਕਿਸੇ ਨਾਲ ਚੱਕਦੇ ਆ, ਛੱਡਣਾ ਹੁਣ। ਹਾਂਜੀ, ਇਹਦੇ ਨਾਲ ਹੀ ਆਲੂ ਵਾਲੀ ਹੁਣ ਇਸ ਪਲਾਟ 'ਚ ਤਾਂ ਸਮਾਪਤੀ ਆ ਜੀ। ਰਹਿੰਦੇ ਹਾਲੇ ਆਪਣੇ 10 ਦੇ ਕਰੀਬ ਖੇਤ ਹੈਗੇ ਹਾਲੇ, ਉਹ ਵੀ ਹੁਣ ਦਿਨ ਤਾਂ ਉਹਨਾਂ ਦੇ ਪੂਰੇ ਹੋ ਜਾਣੇ ਆ 2 ਕੁ ਦਿਨਾਂ ਦੇ ਵਿੱਚ। ਪਰ ਉੱਥੇ ਹੁਣ ਪਾਣੀ ਜਿੱਦਾਂ ਕੋਰੇ ਕਰਕੇ ਲਾਤਾ ਸੀ ਐਂਡ ਦੇ ਉੱਤੇ, ਤੇ ਉਹਦੇ ਕਰਕੇ ਹੁਣ ਪਾਣੀ ਦਾ ਚੱਕਰ ਆ ਥੋੜ੍ਹਾ ਜਿਹਾ। ਦੇਖਦੇ 2 ਕੁ ਦਿਨਾਂ ਤੇ। ਕੱਲ੍ਹ ਨੂੰ ਹੁਣ ਆਪਾਂ ਕਰਨੀ ਆ ਕੰਬਾਈਨ ਆਉਣੀ ਆ ਆਪਣੀ ਦੂਜੀ ਗੰਨੇ ਵਾਲੀ, ਉਹਦੀਆਂ ਤੁਹਾਨੂੰ ਦਿਖਾਉਂਦੇ ਵੀਡੀਓ। ਗੰਨੇ ਦੀ ਛਿਲਾਈ ਸ਼ੁਰੂ ਕਰਨੀ, ਆਲੂਆਂ ਕਰਕੇ ਗੰਨਾ ਸਾਰਾ ਹੀ ਇਸ ਵਾਰ ਖੜ੍ਹਾ, ਲੇਟ ਹੀ ਹੋ ਗਿਆ। ਨਹੀਂ ਤਾਂ ਇਸ ਦਿਨਾਂ ਤੱਕ ਤਾਂ ਮੈਂ ਪਿਛਲੇ ਸਾਲ ਦੇ ਦੇਖਦਾ ਸੀਗਾ ਵੀ 15 15 15 16 ਖੇਤ ਚੱਕ ਹੋ ਜਾਂਦੇ ਸੀਗੇ। ਐਤਕੀ ਹੁਣ ਥੋੜ੍ਹਾ ਜ਼ੋਰ ਲਾਉਣਾ ਪਊਗਾ, ਐਤਕੀ ਆਲੂਆਂ ਦੇ ਵਿੱਚ ਹੀ ਥੋੜ੍ਹਾ ਫਸੇ ਰਹੇ, ਇੱਧਰ ਲੇਟ ਹੋ ਗਿਆ ਥੋੜ੍ਹਾ ਜਿਹਾ ਕਰਦੇ ਕਰਾਉਂਦੇ। ਹੁਣ ਕੰਬਾਈਨ ਦੇ ਨਾਲ ਕੱਲ੍ਹ ਨੂੰ ਕੰਬਾਈਨ ਆਉਂਦੀ ਤੇ ਸਵੇਰੇ ਟਰਾਲੀਆਂ ਟਰੂਲੀਆਂ ਲੈਣ ਜਾਂਦੇ ਆ, ਉਹਨਾਂ ਦੀਆਂ ਮਿੱਲੋਂ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ।